ਅ ਮਿਤੀ 26 11 ਨੂੰ ਇੱਕ ਬੱਚਾ ਗੋਲੂ ਹੈ ਉਹਦੀ ਪਲੱਥ ਏਰੀਆ ਵਿੱਚੋਂ ਡੈਡ ਬੋਡੀ ਮਿਲੀ ਸੀਗੀ ਕੋਈ ਨੌਕਸਲ ਦਾ ਬੱਚਾ ਹੋਵੇਗਾ ਉਹ ਡੈਡ ਬੋਡੀ ਮਿਲਣ ਤੋਂ ਬਾਅਦ ਇਮੀਡੀਏਟਲੀ ਉਹਦੇ ਫਾਦਰ ਵਿਨੋਦ ਦੇ ਬਿਆਨ ਦੇ ਆਧਾਰ ਤੇ ਕੇਸ ਰਜਿਸਟਰ ਕੀਤਾ ਜੋ ਬੰਨੀਆ ਧਰਾਮਾ ਸਿੰਘ 103 238 DNS ਉਸ ਤੋਂ ਬਾਅਦ ਐਸਐਸਪੀ ਸਾਹਿਬ ਵੱਲੋਂ ਜੋ ਮੌਕਾ ਦੇਖਿਆ ਗਿਆ ਦਿਸ਼ਾ ਨਿਰਦੇਸ਼ ਦਿੱਤੇ ਗਏ ਉਹਦੇ ਆਧਾਰ ਤੇ ਜੋ ਟੀਮਾਂ ਗਠਕ ਕੀਤੀਆਂ ਗਈਆਂ ਉਹਦੇ ਵਿੱਚ ਡੀਐਸਪੀ ਫਲਤ ਕਰਨੈਲ ਸਿੰਘ ਜੀ ਸੀਗੇ ਔਰ ਸਤੂ ਫਲਤ ਸੀਏ ਕਪੂਤਲਾ ਇਹਨਾਂ ਦੀਆਂ ਟੀਮਾਂ ਵਕ ਵਕ ਡਾਇਰੈਕਸ਼ਨ ਦੇ ਕੇ ਗਠਿਤ ਕੀਤੀਆਂ ਗਈਆਂ ਔਰ ਇਹਦੇ ਵਿੱਚ ਜੋ ਹਿਊਮਨ ਅਤੇ ਟੈਕਨੀਕਲ ਐਵੀਡੈਂਸ ਸੀਗੀ ਉਹਦੇ ਆਧਾਰ ਤੇ ਇੱਕ ਲੜਕਾ ਸਾਹਿਬ ਹੈ ਉਹ ਇਹਦੇ ਵਿੱਚ ਆਇਡੈਂਟੀਫਾਈ ਕੀਤਾ ਗਿਆ ਕਿ ਇਹ ਬੰਦਾ ਇਹਦੇ ਮਰਡਰ ਦੇ ਪਿੱਛੇ ਹੋ ਸਕਦਾ ਹੈਗਾ ਔਰ ਉਹਦੇ ਨਾਲ ਤੇ ਤਫ਼ਤੀਸ਼ ਜਦੋਂ ਅਸੀਂ ਸ਼ੁਰੂ ਕੀਤੀ ਤੌਰ 'ਤੇ ਇਸ ਬੰਦਾ ਦੇ ਬਾਰੇ ਸ਼ੋਰ ਹੋਇਆ ਔਰ ਇਹ ਬੰਦਾ ਜਿਹੜਾ ਸੀ ਭੱਜ ਕੇ ਵਾਰਾਨਸੀ ਉੱਤਰ ਪ੍ਰਦੇਸ਼ ਵਿੱਚ ਚਲਾ ਗਿਆ ਸੀਗਾ ਜਿੱਤ ਤੋਂ ਬਾਅਦ ਅਸੀਂ ਟੀਮਾਂ ਬਣਾ ਕੇ ਵਾਰਾਨਸੀ ਉੱਤਰ ਪ੍ਰਦੇਸ਼ ਆਜਮਗੜ ਜਿਹੜੀਆਂ ਉਹ ਭੇਜੀਆਂ ਔਰ ਇਹ 16 ਤਰੀਕ ਨੂੰ ਇਹ ਬੱਚਾ ਨੂੰ आजमगढ़ ਤੋਂ ਆਪਣੇ ਜਿਹੜਾ ਇਹਦਾ ਸਹਰਾਕਰ ਹੈਗਾ ਫੂਲਪੁਰ ਉੱਥੋਂ ਮਿਲਿਆ ਉੱਥੋਂ ਅਸੀਂ ਇਹਦੀ ਅरेस्ट ਕੀਤੀ ਹੈਗੀ ਆ ਫੂਲਪੁਰ ਯੂਪੀ ਤੋਂ ਔਰ ਇਹਨੂੰ ਅਸੀਂ ਲੈ ਕੇ ਇੱਥੇ ਕੋਰਟ 'ਚ ਪੇਸ਼ ਕੀਤਾ ਇਹਦਾ ਰਿਮਾਂਡ ਲਿਆ ਹੈਗਾ ਜਿਹੜੀ ਨੈਕਸਟ ਤਫ਼ਤੀਸ਼ ਆ ਉਹ ਅਸੀਂ ਇਹਦੀ ਕਰ ਰਹੇ ਹਾਂ ਜੋ ਵਜਰ ਅਸਮ ਤੋਂ ਤੱਕ ਸਾਨੂੰ ਤਫ਼ਤੀਸ਼ ਵਿੱਚ ਇਹਦੀ ਪਤਾ ਲੱਗਾ ਕੋਈ ਪਤਾ ਲੱਗਾ ਹੈ ਕਿ ਇਹ ਬੱਚਾ ਜਿਹੜਾ ਸੀਗਾ 8-9 ਸਾਲ ਦਾ ਇਹ ਕਰੋ ਦੁਕਾਨ ਤੇ ਕੁਝ ਸਮਾਨ ਲੈਣ ਗਿਆ ਸੀਗਾ ਇਹ ਜਿਹੜਾ ਸਹੇਬ ਹੈਗਾ ਇਹਨੂੰ ਗਰੰਗਾਕੇ ਨਾਲ ਲੈ ਗਿਆ ਕੁਝ ਦੇ ਕੇ ਔਰ ਇਹਦੇ ਨਾਲ ਉਹਨੇ ਬਦਫੈਲੀ ਕਰਨ ਦੀ ਕੋਸ਼ਿਸ਼ ਕੀਤੀ ਔਰ ਇਹਨੂੰ ਜਦੋਂ ਇਹ ਆਪਣੇ ਮਕਸਦ ਵਿੱਚ ਕਾਮਯਾਬ ਨਹੀਂ ਹੋਇਆ ਤੇ ਇਹਨੂੰ ਪਤਾ ਲੱਗਾ ਕਿ ਮੈਨੂੰ ਇਹ ਕਰ ਜਾ ਕੇ ਐਕਸਪੋਜ਼ ਕਰੇਗਾ ਦੱਸੇਗਾ ਤੇ ਇਹਦਾ ਗਲਾ ਕਟਕੇ ਇਹਨੇ ਮਾਰ ਦਿੱਤਾ ਸੀਗਾ ਉਹਨੂੰ ਇਹਦੀ ਬੱਚੇ ਦੀ 8-9 ਸਾਲ ਦੀ ਉਮਰ ਹੈਗਾ ਗੋਲੂ ਦੇ ਨਾਮ ਸੀਗਾ ਉਹ ਇਹਦਾ ਅਸੀਂ ਅਰੈਸਟ ਕੀਤਾ ਹੈਗਾ ਇਹਦਾ ਰਿਮਾਨਡ ਸਾਡੇ ਕੋਲ ਚੱਲ ਰਿਹਾ ਹੈ ਇਹਦੀ ਹੋਰ ਅਸੀਂ ਤਫ਼ਤੀਸ਼ ਕਰ ਰਹੇ ਹਾਂ ਇਸ ਤੋਂ ਬਾਅਦ ਜੋ ਤਫ਼ਤੀਸ਼ ਵੀ ਚੱਲੇ ਉਹ ਤੁਹਾਨੂੰ ਸ਼ੇਅਰ ਕਰਾਂਗੇ ਥੈਂਕ ਯੂ ਸੋ ਮਚ ਸਰ ਪੀੜਿਤ ਪਰਵਾਰ ਦੀ ਇਹ ਸਮਝਣਾ ਕੋਈ ਰਿਸ਼ਤੇਦਾਰੀਆਂ ਹੈ ਇਹ ਕੀ ਪਰਿਵਾਰ ਦੋਨੇ ਪਰਿਵਾਰ ਜਿਹੜੇ ਹੈਗੇ ਯੂਪੀ ਦੇ ਰਹਿਣ ਵਾਲੇ ਹੈਗੇ ਇਕੱਠੇ ਆ ਕੇ ਉੱਥੋਂ ਰਹਿੰਦੇ ਸੀਗੇ ਇੱਥੇ ਇਕੱਠੇ ਝੁੱਗੀਆਂ ਦੇ ਵਿੱਚ ਰਹਿੰਦੇ ਸੀਗੇ ਔਰ ਖੇਤਾਂ ਵਿੱਚ ਕੰਮ ਵਗੈਰਾ ਕਰਦੇ ਸੀਗੇ ਇਹਦਾ ਕੋਈ ਮੈਂ ਕ੍ਰਿਮੀਨਲ ਬੈਕਗ੍ਰਾਉਂਡ ਇਹਦੇ ਤੋਂ ਉੱਥੋਂ ਪੈਂ ਤੋਂ ਜਦੋਂ ਸਾਡੀ ਟੀਮ ਗਈ ਹੈ ਤਾਂ ਉੱਥੋਂ ਪਤਾ ਲੱਗਾ ਕਿ ਇਹ ਨੋਟੋਰੀਅਸ ਟਾਈਪ ਦੇ ਜਿਗਾ ਪਰ ਇਹਦਾ ਸਾਮ ਕੇਸ ਅਜੇ ਤੱਕ ਸਾਡੇ ਸਾਹਮਣੇ ਨਹੀਂ ਆਇਆ ਕੋਈ ਫਿਰ ਵੀ ਅਸੀਂ ਜਿਹੜਾ ਲੋਕਲ ਉੱਥੇ ਦਾ ਪੁਲਿਸ ਸਟੇਸ਼ਨ ਆ ਉਹਦੇ ਨਾਲ ਪਤਾ ਕਰ ਰਹੇ ਹਾਂ ਵੀ ਇਹਦੇ ਖਿਲਾਫ ਕੋਈ ਪਰਚਾ ਤੋਂ ਇਸ ਤਰ੍ਹਾਂ ਸਰ ਇਹਨੂੰ 1 ਮਹੀਨਾ ਲੱਗ ਗਿਆ ਇਹਨੂੰ ਇਹ ਭੱਜਦਾ ਰਿਹਾ ਇਦਾਂ ਪੁਲਿਸ ਟੀਮ ਲਗਾਤਾਰ ਹਾਂਜੀ ਕਿਉਂਕਿ ਇਹ ਵਾਰਾਨਸੀ ਸੀਗਾ ਨਾ ਵਾਰਾਨਸੀ ਆਜ਼ਮਗੜ੍ਹ ਫੂਲਪੁਰ ਉਧਰਲੇ ਪਾਸੇ ਜਿੱਨੇ ਇਹਨਾਂ ਦੇ ਰਿਸ਼ਤੇਦਾਰੀਆਂ ਸੀਗੀਆਂ ਹੁਣੇ ਦੇ ਵਿੱਚ ਇਹਦੀ ਅਸੀਂ ਭਾਲ ਕਰਦੇ ਨੇ ਠੀਕ ਹੈ ਔਰ ਲਾਸਟ ਵਿੱਚ ਜਿਹੜੇ ਸਚੋ ਬੁਲੱਤ ਤੇ ਡੀਐਸਪੀ ਬੁਲੱਤ ਜਿਹੜੀ ਇਹਨਾਂ ਦੀ ਟੀਮ ਨੂੰ ਕਾਮਯਾਬੀ ਮਿਲੀ ਫੂਲਪੋਰਟ ਨੂੰ ਅਰੈਸਟ ਕੀਤਾ ਜਿਹਦੇ ਸਾਰੇ ਕਰਤਾਂ ਯਾਨਕੀ ਇਹਦੀ ਏਜ ਕਿੰਨੀ ਹੈ ਯਾਨਕੀ ਮੈਰਿਡ ਹੈ ਬੰਦਾ ਇਹ ਬੰਦਾ ਮੈਰਿਡ ਹੈ ਮੈਰਿਡ ਹੈ ਜੀ ਇੱਕ ਬੱਚਾ ਹੈ ਇੱਕ ਬੱਚਾ ਹੋਰ ਇਤਲਾਹਾ ਕਿਸੇ ਹੋਰ ਇਨਵੋਲਵਮੈਂਟ ਤੋਂ ਨਹੀਂ ਥੈਂਕ ਯੂ ਸੋ ਮਚ ਪਰ ਪਰਨ ਰੋਈ ਹੋਰ ਵੀ ਨੀਲਨੀ ਜੀ ਬੱਚੇ ਨੂੰ ਇਹ ਮਾਰਨ ਦਾ ਸਿਰਫ ਜੀ ਵੀ ਮੰਨ ਲਓ ਬੱਚੇ ਨਾਲ ਤੋਂ ਹੀ ਹਰ ਥਾਂ ਤੇ ਸੀ ਜਾ ਪਰ ਵੀ ਹੋਰ ਰੋਈ ਤਾਰਨ ਵੀ ਹਰ ਘਟ ਕੰਦੀ ਕੋਸ਼ਿਸ਼ ਕੀਤੀ ਆ ਜਿਹੜਾ ਕਿ ਉਹਨੇ ਲੜਕੇ ਨੇ ਮਨਾ ਕੀਤਾ ਇਹਨੂੰ ਇਹ ਹੋ ਗਿਆ ਵੀ ਮੇਰਾ ਐਕਸਪੋਜ਼ ਜਾ ਕੇ ਕਰੇਗਾ ਦੱਸੇਗਾ ਤੇ ਇਸ ਰੰਜੇਸੀ ਦੇ ਵਿੱਚ ਇਹਦਾ ਗਲਾ ਘੋਟ ਕੇ ਨੇ ਮਾਰਿਆ